ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਇੱਕ ਵਿਸ਼ਾਲ ਗੁਰਮਿਤ ਸਮਾਗਮ ਗੁਰਦੁਆਰਾ ਭਾਈ ਸ਼ਾਲੋ ਜੀ, ਪੰਡੋਰੀ ਵੜੈਚ ਵਿਖੇ ਕਰਵਾਇਆ ਗਿਆ। ਇਸ ਸਮਾਗਮ ਦੀ ਅਗਵਾਈ ਗੁਰਦੁਆਰੇ ਦੇ ਮੁਖੀ ਮੋਹਨ ਸਿੰਘ ਜੀ ਵੱਲੋਂ ਕੀਤੀ ਗਈ। ਸਮਾਗਮ ਦੌਰਾਨ ਢਾਡੀ ਅਤੇ ਰਾਗੀ ਜਥਿਆਂ ਨੇ ਗੁਰਮਤਿ ਦੀ ਰੌਸ਼ਨੀ ਫੈਲਾਉਂਦਿਆਂ ਸੰਗਤਾਂ ਨੂੰ ਨਿਹਾਲ ਕੀਤਾ। ਦਸਤਾਰ ਸਿਖਲਾਈ ਦੇ ਕੈਂਪ ਵੀ ਲਗਾਏ ਗਏ, ਜਿੱਥੇ ਨੌਜਵਾਨਾਂ ਨੂੰ ਸਿੱਖ ਪਹਿਚਾਣ ਦੀ ਮਹੱਤਤਾ ਬਾਰੇ ਜਾਣੂ ਕਰਵਾਇਆ ਗਿਆ। ਸੇਵਾ ਭਾਵਨਾ ਅਧੀਨ ਮਹਾਜਨ ਮੈਡੀਸਿਟੀ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ, ਜਿੱਥੇ ਲੋਕਾਂ ਦੀ ਫਰੀ ਜਾਂਚ ਕੀਤੀ ਗਈ। ਪਾਰਵਤੀ ਹਸਪੀਟਲ ਵੱਲੋਂ ਖੂਨਦਾਨ ਦਾ ਵਿਸ਼ੇਸ਼ ਕੈਂਪ ਲਗਾਇਆ ਗਿਆ, ਜੋ ਸੇਵਾ ਦੇ ਸੱਚੇ ਅਰਥਾਂ ਨੂੰ ਉਜਾਗਰ ਕਰਦਾ ਹੈ। ਇਸ ਦੇ ਨਾਲ ਹੀ ਭਗਤ ਪੂਰਨ ਸਿੰਘ ਟਰਸਟ ਵੱਲੋਂ ਧਾਰਮਿਕ ਪੁਸਤਕਾਂ ਦਾ ਫਰੀ ਕੈਂਪ ਲਗਾਇਆ ਗਿਆ, ਜਿਸ ਨੇ ਸੰਗਤ ਵਿੱਚ ਸਿੱਖ ਇਤਿਹਾਸ ਅਤੇ ਮਰਿਆਦਾ ਪ੍ਰਤੀ ਰੁਚੀ ਵਧਾਈ। ਇਹ ਸਮੂਹ ਸਮਾਗਮ ਸਿੱਖੀ ਦੇ ਉਤਸ਼ਾਹ, ਸੇਵਾ ਅਤੇ ਪਰੰਪਰਾ ਦੀ ਜੀਤੀ ਜਾਗਦੀ ਤਸਵੀਰ ਸਾਬਤ ਹੋਇਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ਰਨਪਾਲ ਸਿੰਘ ਜੀ ਪੰਡੋਰੀ, ਕਥਾਵਾਚਕ। ਅੱਜ ਤੀਸਰਾ ਮਹਾਨ ਗੁਰਮਤਿ ਸਮਾਗਮ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਸਮੂਹ ਨਗਰ ਪਿੰਡ ਪੰਡੋਰੀ ਵੜੈਚ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਅਸੀਂ ਮਨਾ ਰਹੇ ਹਾਂ। ਇਸ ਸਮਾਗਮ ਦੇ ਵਿੱਚ ਭਾਈ ਮਹਿਤਾਬ ਸਿੰਘ ਜੀ ਜਲੰਧਰ ਵਾਲੇ ਕੀਰਤਨੀ ਜਥਾ, ਭਾਈ ਸਿਮਰਨਜੀਤ ਸਿੰਘ ਜੀ ਕਵੀਸ਼ਰੀ ਜਥਾ, ਭਾਈ ਗੁਰਪ੍ਰਤਾਪ ਸਿੰਘ ਜੀ ਪਦਮ ਢਾਡੀ ਜਥਾ ਤੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਕਾਰਜਕਾਰੀ ਜਥਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ, ਉਹ ਵੀ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਇਸ ਸਮਾਗਮ ਦੇ ਵਿੱਚ ਹਰ ਸਾਲ ਮਹਾਜਨ ਮੈਡੀਸਿਟੀ ਵੱਲੋਂ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ, ਪਾਰਵਤੀ ਹਸਪੀਟਲ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਜੇ ਤੇ ਪਿੰਗਲਵਾੜਾ ਸੁਸਾਇਟੀ ਵੱਲੋਂ ਜਿਹੜਾ ਕਿਤਾਬਾਂ ਦਾ ਫ੍ਰੀ ਸਟਾਲ ਲਗਾਇਆ ਗਿਆ ਹੈ। ਵੀਰ ਗੁਰਪ੍ਰੀਤ ਸਿੰਘ ਢਿੱਲੋਂ ਵੱਲੋਂ ਹਰ ਸਾਲ ਟਰਬਨ ਸੈਂਟਰ ਵੱਲੋਂ ਮਤਲਬ ਕਿ ਜਿਹੜਾ ਕਿਤਾਬ ਦਸਤਾਰਾਂ ਦਾ ਕੈਂਪ ਲਗਾਇਆ ਜਾਂਦਾ ਹੈ। ਸੋਹਣੀਆਂ ਦਸਤਾਰਾਂ ਵੀਰਾਂ ਦੇ ਸਿਰਾਂ ਤੇ ਸਜਾਈਆਂ ਜਾਂਦੀਆਂ ਨੇ। ਇਹ ਸਮੂਹ ਨਗਰ ਦਾ ਉਪਰਾਲਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਸ਼ੁਭ ਦਿਹਾੜੇ ਤੇ ਸੰਗਤਾਂ ਨੂੰ ਇੱਕ ਸੰਦੇਸ਼।
ਸਭ ਤੋਂ ਵੱਡਾ ਸੰਦੇਸ਼ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਇਹ ਹੈ ਵੀ ਅਸੀਂ ਅੰਮ੍ਰਿਤ ਦੀ ਦਾਤ ਲਈਏ। ਵਿਸਾਖੀ ਵਾਲੇ ਦਿਨ ਦਾਤਾਰ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਸਾਨੂੰ ਨਵਾਜਿਆ ਸੀ। ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਨਸ਼ਿਆਂ ਦਾ ਤਿਆਗ ਕਰੀਏ, ਆਪਣੇ ਪਰਿਵਾਰਾਂ ਵਿੱਚ, ਪਿੰਡਾਂ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖੀਏ ਜੀ।
ਅੱਜ ਪਿੰਡ ਪੰਡੋਰੀ ਦੇ ਵਿੱਚ ਜੋ ਸਾਸਾਂ ਸੰਬੰਧੀ ਤੀਸਰਾ ਦਿਵਸ ਲਗਾਇਆ ਗਿਆ। ਇਹਦੇ ਵਿੱਚ ਆਪਾਂ ਮਹਾਜਨ ਮੈਡੀਸਿਟੀ ਵੱਲੋਂ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ ਹੈ, ਉਹਦੇ 'ਚ ਪੇਸ਼ੈਂਟਸ ਦੇ ਅੱਜ ਜਨਰਲ ਚੈੱਕਅਪ ਜਿਹੜੇ ਨੇ ਉਹ ਕੀਤੇ ਗਏ ਨੇ। ਕਈ ਸਾਰੇ ਪੇਸ਼ੈਂਟਸ ਜਿਹੜੇ ਨੇ ਉਹ ਦੇਖੇ ਗਏ ਨੇ ਤੇ ਉਹਨਾਂ ਸੰਬੰਧੀ ਜੋ ਦਵਾਈਆਂ ਸੀਗੀਆਂ ਉਹ ਵੀ ਦੇ ਦਿੱਤੀਆਂ ਗਈਆਂ ਨੇ।
ਇਹ ਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਬਾਬਾ ਮੋਹਨ ਸਿੰਘ ਜੀ, ਭਾਈ ਸ਼ਾਲੋ ਜੀ ਦਾ ਗੁਰਦੁਆਰਾ ਪਿੰਡ ਪੰਡੋਰੀ ਵੜੈਚ। ਇਹ ਨੌਜਵਾਨ ਸਭਾ ਜਿਹੜੀ ਪੰਡੋਰੀ ਵੜੈਚ ਦੀ ਹੈ, ਇਹਨਾਂ ਨੇ ਮਿੱਥਿਆ ਕਿ ਬਾਬਾ ਜੀ ਆਪਾਂ ਕੋਈ ਦਿਨ ਮਨਾਇਆ ਕਰੀਏ ਤੇ ਆਪ ਸਿੱਖੋ ਤੁਹਾਡੇ ਨਾਲ ਆ। ਇਹ ਜੋ ਦਿਨ ਹੈ, ਦਸਵੇਂ ਪਾਤਸ਼ਾਹ ਵਿਸਾਖੀ ਵਾਲੇ ਦਿਹਾੜੇ ਵਿੱਚ ਜਦੋਂ ਪੰਜ ਪਿਆਰੇ ਸਾਜੇ, ਉਹਨਾਂ ਦੇ ਸੰਬੰਧ ਵਿੱਚ ਇਹ ਦਿਹਾੜਾ ਮਨਾਇਆ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਸਤਿਗੁਰੂ ਦੀ ਬਹੁਤ ਕਿਰਪਾ ਹੁੰਦੀ ਹੈ, ਵਾਧਾ ਹੁੰਦਾ ਜਾਂਦਾ ਹੈ ਤੇ ਸੰਗਤਾਂ ਦਾ ਠਾਠਾਂ ਮਾਰਦਾ ਜੋ ਉਤਸ਼ਾਹ ਹੈ, ਉਹ ਆਪਾਂ ਇੱਥੇ ਵੇਖਿਆ ਹੈ। ਇਹ ਨਗਰ ਪਿੰਡ ਪੰਡੋਰੀ ਵੜੈਚ, ਜ਼ਿਲ੍ਹਾ ਅੰਮ੍ਰਿਤਸਰ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ, ਅੰਮ੍ਰਿਤ ਨਹੀਂ ਛਕਣਾ ਤੇ ਗੁਰੂ ਦੇ ਸਿੱਖ ਸਾਜੋ, ਦਾੜ੍ਹਾ ਪ੍ਰਕਾਸ਼ ਕਰੋ ਤੇ ਸੱਚ ਬੋਲੋ, ਕਿਰਤ ਕਰੋ, ਵੰਡ ਕੇ ਛਕੋ ਤੇ ਪਰਮੇਸ਼ਰ ਦਾ ਨਾਮ ਜਪੋ। ਮੈਂ ਉਹ ਬੇਨਤੀ ਕਰਦਾ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।